ਜਰਾ ਇਹ ਦੇਖੋ, ਮੋਦੀ ਜੀ ਵੋਟਾਂ ਲਈ ਤੇ ਜਿੱਤ ਲਈ ਕਿਹੜੇ-ਕਿਹੜੇ ਤਰੀਕਿਆਂ ਤੇ ਉਤਰੇ ਹੋਏ ਨੇ।
पहले जब उनकी सरकार थी, उन्होंने कहा था कि देश की संपत्ति पर पहला अधिकार मुसलमानों का है। इसका मतलब ये संपत्ति इकट्ठी करके किसको बांटेंगे? जिनके ज्यादा बच्चे हैं उनको बांटेंगे, घुसपैठियों को बांटेंगे। क्या आपकी मेहनत की कमाई का पैसा घुसपैठियों को दिया जाएगा? आपको मंजूर है ये? ये कांग्रेस का मैनिफेस्टो कह रहा है कि वो माताओं बहनों का सोने का हिसाब करेंगे, उसकी जड़ती करेंगे, जानकारी लेंगे और फिर उस संपत्ति को बांट देंगे और उनको बांटेंगे जिनको मनमोहन सिंह जी की सरकार ने कहा था कि संपत्ति पर पहला अधिकार मुसलमानों का है। भाइयों बहनों, ये अर्बन नक्सल की सोच, मेरी माताओं बहनों, ये आपका मंगलसूत्र भी बचने नहीं देंगे, यहां तक जाएंगे। मैं
ਇਹ ਤੁਸੀਂ ਦੇਖੋ, ਮੋਦੀ ਸਾਹਿਬ ਦਾ ਕੋਈ ਵੀ ਭਾਸ਼ਣ ਮੁਸਲਮਾਨਾਂ ਬਾਰੇ ਬੋਲੇ ਬਿਨਾ ਤੇ 8-10 ਵੱਡੇ ਝੂਠ ਬੋਲੇ ਬਿਨਾ ਕਦੇ ਪੂਰਾ ਨਹੀਂ ਹੁੰਦਾ, ਤੇ ਇੱਥੇ ਵੀ ਤੁਸੀਂ ਇਹੀ ਕੁਝ ਦੇਖ ਰਹੇ ਹੋ। ਹੋਣਾ ਤਾਂ ਇਹ ਚਾਹੀਦਾ ਸੀ ਕਿ 10 ਸਾਲ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ ਤੇ ਰਾਜ ਕੀਤਾ ਹੈ, ਉਹ ਵਿਕਾਸ ਦੀਆਂ ਗੱਲਾਂ ਕਰਕੇ ਵੋਟਾਂ ਲੈਂਦੇ, ਉਹ ਤਰੱਕੀ ਦੀਆਂ ਗੱਲਾਂ ਕਰਕੇ ਵੋਟਾਂ ਲੈਂਦੇ, ਉਹ ਮਹਿੰਗਾਈ ਘਟਣ ਦੇ ਦਲੀਲਾਂ ਦੇ ਕੇ ਵੋਟਾਂ ਲੈਂਦੇ, ਉਹ ਬੇਰੁਜ਼ਗਾਰੀ ਖਤਮ ਕਰਨ ਦੇ ਤਰਕ ਦੇ ਕੇ ਵੋਟਾਂ ਲੈਂਦੇ, ਉਹ ਲੋਕਾਂ ਦੇ ਜੀਵਨ ਪੱਧਰ ਨੂੰ ਸੌਖਾ ਤੇ ਉੱਚਾ ਕਰਨ ਦੇ ਤਰਕ ਦੇ ਕੇ ਵੋਟਾਂ ਲੈਂਦੇ, ਉਹ ਡੀਜ਼ਲ, ਪੈਟਰੋਲ, ਗੈਸ ਸਿਲੰਡਰ ਦੀਆਂ ਕੀਮਤਾਂ ਘਟਾਉਣ ਦੇ ਨਾਂ ਤੇ ਵੋਟਾਂ ਲੈਂਦੇ, ਤੇ ਉਹ ਵੋਟਾਂ ਲੈ ਰਹੇ ਨੇ ਧਾਰਮਿਕ ਘੱਟ ਗਿਣਤੀਆਂ ਦੇ ਉੱਪਰ ਬੋਲ ਕੇ। ਤੁਸੀਂ ਸੁਣੋ, 17,000 ਤੋਂ ਵੱਧ ਸ਼ਿਕਾਇਤਾਂ ਆਨਲਾਈਨ ਮੋਦੀ ਸਾਹਿਬ ਦੇ ਇਸ ਭਾਸ਼ਣ ਦੇ ਖਿਲਾਫ ਪਹੁੰਚਣ ਦੀ ਚਰਚਾ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ, ਔਰ ਇਸ ਚਰਚਾ ਨੇ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਧਿਆਨ ਖਿੱਚਿਆ, ਕਿਉਂਕਿ ਇਹ ਮੋਦੀ ਸਾਹਿਬ ਦੀ ਹਰਕਤ ਦੇਖੋ। ਮੋਦੀ ਸਾਹਿਬ ਬਹੁ ਗਿਣਤੀ ਭਾਈਚਾਰੇ ਦੀਆਂ ਵੋਟਾਂ ਬਟੋਰਨ ਦੇ ਲਈ ਘੱਟ ਗਿਣਤੀ ਮੁਸਲਮ ਭਾਈਚਾਰੇ ਬਾਰੇ ਬੋਲ ਰਹੇ ਨੇ, ਉਹਨਾਂ ਨੂੰ ਘੁਸਪੈਠੀਏ ਤੱਕ ਕਹਿ ਰਹੇ ਨੇ, ਔਰ ਸਿੱਧਾ ਸਿੱਧਾ ਇਹ ਕਹਿ ਰਹੇ ਨੇ ਕਿ ਕਾਂਗਰਸ ਤਾਂ ਉਹਨਾਂ 'ਚ ਸਾਰਾ ਕੁਝ ਵੰਡਣਾ ਚਾਹੁੰਦੀ ਹੈ। ਸ਼ਬਦ ਬੋਲ ਰਹੇ ਨੇ ਕਿ ਮੁਸਲਮਾਨਾਂ 'ਚ ਸਭ ਕੁਝ ਵੰਡਣਾ ਚਾਹੁੰਦੀ ਹੈ, ਕਿਉਂਕਿ ਮੋਦੀ ਜੀ ਨੂੰ ਪਤਾ ਹੈ ਕਿ ਉਹਨਾਂ ਦੀਆਂ ਵੋਟਾਂ ਘੱਟ ਨੇ ਤੇ ਬਹੁ ਗਿਣਤੀ ਦੀਆਂ ਵੋਟਾਂ ਖੁਸ਼ ਕਰਨ ਦੇ ਲਈ ਉਹਨਾਂ ਦੇ ਉੱਪਰ ਜੇ ਮੈਂ ਬੋਲਾਂਗਾ ਤਾਂ ਬਹੁ ਗਿਣਤੀ ਵਾਲੇ ਜਿਹੜੇ ਨੇ ਉਹ ਮੈਨੂੰ ਵੋਟਾਂ ਪਾ ਦੇਣਗੇ। ਵਾਹ ਬਈ ਵਾਹ, ਕਿੰਨੇ ਹੇਠਲੇ ਪੱਧਰ ਦੀ ਇਹ ਰਾਜਨੀਤੀ ਹੈ। ਤੇ ਜਿਹੜੇ ਪੰਜਾਬ ਦੇ ਵੀ ਪੱਗਾਂ ਬੰਨ੍ਹ ਕੇ ਬੀਜੇਪੀ 'ਚ ਜਾ ਰਹੇ ਨੇ, ਮੈਂ ਕਹੂੰਗਾ ਮਾੜਾ ਮੋਟਾ ਜ਼ਮੀਰ ਨੂੰ ਕੋਈ ਹੱਥ ਮਾਰਨਾ ਚਾਹੀਦਾ ਹੈ ਕਿ ਮੋਦੀ ਸਾਹਿਬ ਇਸ ਪੱਧਰ ਤੇ ਜਾ ਕੇ ਵੋਟਾਂ ਲੈਣਗੇ।
ਤੁਸੀਂ ਤਾਂ ਧਰਮ ਨਿਰਪੱਖਤਾ ਦੀ ਗੱਲ ਕਰਦੇ ਹੋ, ਜਿਨ੍ਹਾਂ ਨੇ ਪੱਗਾਂ ਬੰਨੀਆਂ ਨੇ। ਸਾਡੇ ਗੁਰੂ ਸਾਹਿਬਾਨ ਤਾਂ ਸਭੇ ਸਾਂਝੀਵਾਲ ਸਦਾਇਣ ਦੀ ਗੱਲ ਕਰਦੇ ਨੇ। ਸਾਡੇ ਗੁਰੂ ਸਾਹਿਬਾਨ ਤਾਂ ਏਕ ਨੂਰ ਤੇ ਸਭ ਜੱਗ ਉਪਜਿਆ ਦੀ ਗੱਲ ਕਰਦੇ ਨੇ। ਤੇ ਮੋਦੀ ਸਾਹਿਬ ਦੀ ਇਹ ਰਾਜਨੀਤੀ ਤੁਸੀਂ ਦੇਖੋ, ਮੋਦੀ ਸਾਹਿਬ ਦਾ ਕੋਈ ਭਾਸ਼ਣ ਮੁਸਲਮਾਨਾਂ ਉੱਪਰ ਬੋਲੇ ਬਿਨਾ ਜਾਂ ਬਹੁ ਗਿਣਤੀ ਦੀ ਪ੍ਰਸ਼ੰਸਾ ਕੀਤੇ ਬਿਨਾ ਜਾਂ ਰਾਮ ਮੰਦਿਰ ਦੀ ਗੱਲ ਕੀਤੇ ਬਿਨਾ ਜਾਂ ਮਤਲਬ ਧਾਰਮਿਕ ਤੌਰ ਤੇ ਲੋਕਾਂ ਨੂੰ ਵਰਗਲਾਉਣ ਵਾਲੀਆਂ ਗੱਲਾਂ ਕੀਤੇ ਬਿਨਾ ਪੂਰਾ ਨਹੀਂ ਹੁੰਦਾ। ਜਿੰਨੇ ਮਰਜ਼ੀ ਭਾਸ਼ਣ ਤੁਸੀਂ ਮੋਦੀ ਸਾਹਿਬ ਦੇ ਸੁਣ ਲਓ, ਝੂਠ ਮੋਦੀ ਸਾਹਿਬ ਇਸ ਤਰ੍ਹਾਂ ਬੋਲਦੇ ਨੇ। ਮੋਦੀ ਸਾਹਿਬ ਦੇ ਹਰ ਇੱਕ ਭਾਸ਼ਣ ਦੇ ਵਿੱਚ ਮੁਸਲਮਾਨਾਂ ਦੇ ਉੱਪਰ ਤੇ ਝੂਠ ਦੇ ਉੱਪਰ ਲਾਜ਼ਮੀ ਗੱਲ ਕੀਤੀ ਜਾਂਦੀ ਹੈ, ਬੜੀ ਸਫਾਈ ਨਾਲ ਝੂਠ ਬੋਲੇ ਜਾਂਦੇ ਨੇ। ਔਰ ਇਹ ਜਿਹੜੀ ਗੱਲ ਮੋਦੀ ਸਾਹਿਬ ਕਰ ਰਹੇ ਨੇ, ਇਹਦੇ ਵਿੱਚ ਵੀ ਝੂਠ ਬੋਲੇ ਜਾ ਰਹੇ ਨੇ। ਹੁਣ ਤੁਸੀਂ ਦੇਖੋ ਕਿ ਮੋਦੀ ਸਾਹਿਬ ਨੇ ਝੂਠ ਕਿਹੜੇ-ਕਿਹੜੇ ਬੋਲੇ ਨੇ। ਮੈਂ ਕਾਂਗਰਸ ਦੀ ਰਾਜਨੀਤੀ ਦਾ ਸਮਰਥਕ ਨਹੀਂ ਆ, ਮੈਂ ਪਹਿਲਾਂ ਦੱਸਦਾ, ਪਰ ਕਾਂਗਰਸ ਨੇ ਆਪਣੇ ਚੋਣ ਮੈਨੀਫੈਸਟੋ 'ਚ ਇਹ ਕਿਤੇ ਵੀ ਨਹੀਂ ਲਿਖਿਆ ਜਾਂ ਕਿਤੇ ਵੀ ਐਲਾਨ ਨਹੀਂ ਕੀਤਾ ਕਿ ਉਹ ਮੁਸਲਮਾਨਾਂ 'ਚ ਕੁਝ ਵੀ ਵੰਡਣਗੇ। ਨਾ ਹੀ ਕਾਂਗਰਸ ਨੇ ਇਸ ਤਰ੍ਹਾਂ ਕਦੇ ਕੁਝ ਲੋਕਾਂ ਨੂੰ ਵੰਡਿਆ। ਉਹਨਾਂ ਨੇ ਵੀ ਕਾਰਪੋਰੇਟਾਂ ਪੱਖੀ ਰਾਜਨੀਤੀ ਕੀਤੀ ਤੇ ਇਹ ਉਸ ਤੋਂ ਵੱਧ ਕੇ ਕਰ ਰਹੇ ਨੇ। ਵੰਡਣਾ ਵੰਡਣਾ ਕਿਸੇ ਨੇ ਕਿਸੇ ਲਈ ਕੱਖ ਨਹੀਂ ਹੈ, ਪਰ ਮੋਦੀ ਸਾਹਿਬ ਦੇ ਝੂਠ ਦੀ ਇੰਤਹਾ ਵੇਖੋ, ਝੂਠ ਦਾ ਸਿਖਰ ਵੇਖੋ ਕਿ ਮੋਦੀ ਸਾਹਿਬ ਦੇਸ਼ ਦੇ ਬਹੁ ਗਿਣਤੀ ਭਾਈਚਾਰੇ, ਖਾਸ ਕਰ ਹਿੰਦੂ ਭਾਈਚਾਰੇ ਨੂੰ ਇਸ ਗੱਲ ਲਈ ਗੁੰਮਰਾਹ ਕਰ ਰਹੇ ਨੇ ਕਿ ਕਾਂਗਰਸ ਤਾਂ ਮੁਸਲਮਾਨਾਂ 'ਚ ਸਭ ਕੁਝ ਵੰਡ ਦੇਗੀ। ਔਰ ਇੱਥੋਂ ਤੱਕ ਕਹਿ ਰਹੇ ਨੇ ਕਿ ਜਿਨ੍ਹਾਂ ਦੇ ਜ਼ਿਆਦਾ ਬੱਚੇ ਨੇ ਉਹਨਾਂ 'ਚ ਸਭ ਕੁਝ ਵੰਡ ਦਿੱਤਾ ਜਾਏਗਾ। ਜ਼ਿਆਦਾ ਬੱਚੇ ਵੀ ਉਹ ਮੁਸਲਮਾਨਾਂ ਨੂੰ ਹੀ ਟਾਰਗੇਟ ਕਰ ਰਹੇ ਨੇ। ਤੇ ਐਂਡ ਤੇ ਮੰਗਲ ਸੂਤਰ ਵੀ ਤੁਹਾਡੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਵੰਡ ਦਿੱਤੇ ਜਾਣਗੇ, ਇਦਾਂ ਦੀ ਗੱਲ ਵੀ ਮੋਦੀ ਸਾਹਿਬ ਨੇ ਕੀਤੀ ਹੈ। ਪਹਿਲੀ ਤਾਂ ਗੱਲ, ਹੁਣ ਚੋਣ ਆਯੋਗ ਨੂੰ ਦੱਸਣਾ ਚਾਹੀਦਾ, ਚੋਣ ਕਮਿਸ਼ਨ ਇਹਦੇ ਤੇ ਚੁੱਪ ਕਿਉਂ ਹੈ? ਖੈਰ, ਚੋਣ ਕਮਿਸ਼ਨ ਨਹੀਂ ਬੋਲੇਗਾ ਕਿਉਂਕਿ ਚੋਣ ਕਮਿਸ਼ਨ ਨੂੰ ਹੁਣ ਕੁਝ ਗਲਤ ਲੱਗਣਾ ਹੀ ਨਹੀਂ। ਗਲਤ ਲੱਗੇ ਵੀ ਕਿਵੇਂ, ਕਿਉਂ ਨਹੀਂ ਲੱਗਣਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਦੇਖੋ, ਗੱਲ ਸਿੱਧੀ ਤੇ ਸਾਫ਼ ਹੈ। ਅੱਜ ਚੋਣ ਕਮਿਸ਼ਨ ਨੇ ਮੋਦੀ ਸਾਹਿਬ ਦੇ ਇੱਕ ਦੋ ਭਾਸ਼ਣਾਂ ਕਰਕੇ ਮੋਦੀ ਸਾਹਿਬ ਨੂੰ ਕਲੀਨ ਚਿੱਟ ਦੇ ਦਿੱਤੀ ਹੈ ਕਿ ਉਹਨਾਂ ਨੇ ਕੁਝ ਵੀ ਗਲਤ ਨਹੀਂ ਕੀਤਾ। ਹਾਂ, ਜੇ ਇਹੀ ਕੁਝ ਕੋਈ ਹੋਰ ਪਾਰਟੀ ਕਰੇ ਤਾਂ ਫਿਰ ਈਡੀ ਵਾਂਗੂ ਜ਼ਰੂਰ ਪੰਜਾ ਪਾ ਲਿਆ ਜਾਏਗਾ। ਸੋ ਇਹ ਸਾਰਾ ਕੁਝ ਦੇਸ਼ ਦੇਖ ਰਿਹਾ, ਦੁਨੀਆ ਦੇਖ ਰਹੀ ਹੈ। ਮੈਨੂੰ ਲੱਗਦਾ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਦੇਸ਼ ਦੇ ਮੁਖੀਆ ਨੇ। ਉਹਨਾਂ ਨੂੰ ਦੇਸ਼ ਦੇ ਵਿੱਚ ਕਰੋੜਾਂ ਦੀ ਆਬਾਦੀ ਮੁਸਲਮ ਭਾਈਚਾਰੇ ਦੀ ਹੈ ਔਰ ਮੁਸਲਮ ਭਾਈਚਾਰੇ ਲਈ ਐਦਾਂ ਦੀ ਸ਼ਬਦਾਵਲੀ ਜਾਂ ਐਦਾਂ ਟੇਢੇ ਤਰੀਕੇ ਨਾਲ ਉਹਨਾਂ ਬਾਰੇ ਬੋਲਣਾ, ਇਹ ਮੋਦੀ ਸਾਹਿਬ ਨੂੰ ਨਾ ਤਾਂ ਸ਼ੋਭਾ ਦਿੰਦਾ, ਨਾ ਇਸ ਪੱਧਰ ਤੇ ਥੱਲੇ ਜਾਣਾ ਚਾਹੀਦਾ ਹੈ। ਦੇਖੋ, ਹਿੰਦੂ ਭਾਈਚਾਰੇ ਦੀ ਜੇ ਆਪਾਂ ਗੱਲ ਕਰੀਏ, ਦੇਸ਼ ਦੇ ਵਿੱਚ ਜਿੰਨੀ ਮਹਿੰਗਾਈ ਵਧੀ ਹੈ ਤੇ ਉਸ ਮਹਿੰਗਾਈ ਨਾਲ ਜੇ ਸਾਰੇ ਪਿਸ ਰਹੇ ਨੇ ਤਾਂ ਸਭ ਤੋਂ ਵੱਧ ਕੌਣ ਪਿਸਿਆ? ਜਿਹੜੇ ਭਾਈਚਾਰੇ ਦੀ ਆਬਾਦੀ ਵੱਧ ਹੈ ਉਹੀ ਪਿਸਿਆ। ਸਭ ਤੋਂ ਵੱਧ ਆਬਾਦੀ ਸਾਡੇ ਹਿੰਦੂ ਭਾਈਚਾਰੇ ਦੀ ਹੈ ਤੇ ਮਹਿੰਗਾਈ ਨਾਲ ਸਭ ਤੋਂ ਵੱਧ ਉਹੀ ਪਿਸਿਆ। ਮੋਦੀ ਸਾਹਿਬ ਦੇ ਰਾਜ 'ਚ ਬੇਰੁਜ਼ਗਾਰੀ ਬਹੁਤ ਵਧੀ। 2 ਕਰੋੜ ਨੌਕਰੀਆਂ ਹਰ ਸਾਲ ਦੇਣ ਦਾ ਵਾਅਦਾ ਕੀਤਾ ਸੀ, ਪਰ 10 ਸਾਲਾਂ 'ਚ 20 ਕਰੋੜ ਨੌਕਰੀਆਂ ਬਣਦੀਆਂ ਸੀ, ਪਰ 1 ਕਰੋੜ ਲੋਕਾਂ ਨੂੰ ਵੀ ਨਹੀਂ ਦਿੱਤੀਆਂ ਗਈਆਂ। ਤੇ ਬੇਰੁਜ਼ਗਾਰੀ ਦੀ ਸਭ ਤੋਂ ਵੱਧ ਮਾਰ ਵੀ ਉਸੇ ਭਾਈਚਾਰੇ ਨੂੰ ਹੀ ਹੈ ਜਿਹੜੇ ਭਾਈਚਾਰੇ ਦੀ ਆਬਾਦੀ ਸਭ ਤੋਂ ਵੱਧ ਹੈ। ਗੈਸ ਸਿਲੰਡਰ, ਪੈਟਰੋਲ, ਡੀਜ਼ਲ ਅਸਮਾਨ ਪਹੁੰਚੇ ਨੇ ਤੇ ਉਹਦਾ ਵੀ ਸਭ ਤੋਂ ਵੱਧ ਮਾਰ ਉਸੇ ਭਾਈਚਾਰੇ ਨੂੰ ਹੀ ਹੈ ਜਿਹਦੀ ਆਬਾਦੀ ਵੱਧ ਹੈ। ਦੇਖੋ, ਡਾਲਰ ਦੇ ਮੁਕਾਬਲੇ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਰੁਪਈਏ ਨੂੰ ਬਹੁਤ ਉੱਪਰ ਲੈ ਜਾਣਾ ਅਸੀਂ, ਪਰ ਰੁਪਈਆ ਤਾਂ ਹੋਰ ਜ਼ਿਆਦਾ ਥੱਲੇ ਗਿਰ ਗਿਆ। ਇਹਦਾ ਨੁਕਸਾਨ ਵੀ ਸਭ ਤੋਂ ਵੱਧ ਉਸੇ ਭਾਈਚਾਰੇ ਨੂੰ ਹੈ ਜਿਹੜੇ ਭਾਈਚਾਰੇ ਦੀ ਆਬਾਦੀ ਵੱਧ ਹੈ। ਪਰ ਅਫਸੋਸ ਦਰ ਅਫਸੋਸ ਕਿ ਇਹ ਚਲਾਕ ਸਿਆਸਤਦਾਨ ਬਿਨਾਂ ਕੁਝ ਲੋਕਾਂ ਲਈ ਕੀਤੇ, ਬਿਨਾਂ ਲੋਕਾਂ ਦੀ ਜ਼ਿੰਦਗੀ ਨੂੰ ਸੁਧਾਰੇ, ਸਿਰਫ ਐਦਾਂ ਦੇ ਚਾਰ ਨਾਅਰੇ ਲਾ ਕੇ ਉਹਦੇ ਖਿਲਾਫ ਤੇ ਉਹਦੇ ਖਿਲਾਫ ਬਿਆਨ ਦਾ ਕੇ ਤੇ ਵੋਟਾਂ ਪੱਕੀਆਂ ਕਰ ਲੈਂਦੇ ਨੇ। ਤੇ ਇਹਨਾਂ ਨੂੰ ਪਤਾ ਹੈ ਕਿ ਇਹ ਤਰੀਕਾ ਚੱਲ ਜਾਂਦਾ ਹੈ ਤੇ ਉਹ ਇਹੀ ਤਰੀਕਾ ਚਲਾਈ ਬੈਠੇ ਨੇ। ਪਰ ਇਹ ਤਰੀਕਾ ਬਹੁਤਾ ਦੇਰ ਨਹੀਂ ਚੱਲੇਗਾ। ਉਦੋਂ ਤੱਕ ਚੱਲੇਗਾ ਜਦੋਂ ਤੱਕ ਸਾਡੇ ਲੋਕ ਚੇਤਨ ਨਹੀਂ ਗੇ, ਜਾਗਰੂਕ ਨਹੀਂ ਗੇ, ਜਦੋਂ ਤੱਕ ਉਹ ਧਰਮ, ਜਾਤ, ਨਸਲ ਤੇ ਲਿੰਗ ਦੀਆਂ ਵਲਗਣਾਂ ਦੇ ਵਿੱਚ ਵਲੇ ਪਏ ਨੇ। ਜਦੋਂ ਹੀ ਲੋਕਾਂ ਦੀ ਚੇਤਨਾ ਹੌਲੀ-ਹੌਲੀ ਉੱਪਰ ਵਧੇਗੀ ਤਾਂ ਬਹੁਤੀ ਦੇਰ ਇਸ ਰਾਜਨੀਤੀ ਨੇ ਨਹੀਂ ਚੱਲਣਾ। ਬਹੁਤੀ ਦੇਰ ਤੱਕ ਮੋਦੀ ਸਾਹਿਬ ਹੋਰਾਂ ਦੇ ਆਹ ਜਿਹੜੇ ਤਰੀਕੇ ਨੇ ਇਹ ਕੰਮ ਨਹੀਂ ਕਰਨਗੇ। ਸੋ ਮੋਦੀ ਸਾਹਿਬ ਹੋਰਾਂ ਨੇ ਜਦੋਂ ਇਹ ਗੱਲਾਂ ਬੋਲੀਆਂ ਨੇ ਤਾਂ ਬਹੁਤ ਸਾਰੀਆਂ ਸੈਂਕੜੇ ਹਜ਼ਾਰਾਂ ਆਨਲਾਈਨ ਸ਼ਿਕਾਇਤਾਂ ਜਿਹੜੀਆਂ ਨੇ ਉਹ ਵੱਖ-ਵੱਖ ਲੋਕਾਂ ਨੇ ਕੀਤੀਆਂ ਨੇ। ਹੁਣ ਉਹਦੇ ਉੱਪਰ ਕੀ ਫੈਸਲਾ ਆਉਂਦਾ ਹੈ ਇਹ ਅੱਗੇ ਵੇਖਣਾ ਬਾਕੀ ਹੈ। ਪਰ ਮੋਦੀ ਸਾਹਿਬ ਨੇ ਇਹ ਜੋ ਬੋਲਿਆ, ਮੁਸਲਮ ਭਾਈਚਾਰਾ ਵੀ ਇਸ ਗੱਲ ਨੂੰ ਗੌਰ ਨਾਲ ਦੇਖ ਰਿਹਾ ਹੈ ਤੇ ਜਿੰਨੇ ਵੀ ਉਹ ਲੋਕ ਜਿਹੜੇ ਇਨਸਾਫ ਪਸੰਦ ਨੇ, ਚਾਹੇ ਉਹ ਕਿਸੇ ਵੀ ਭਾਈਚਾਰੇ ਦੇ ਨੇ, ਉਹਨਾਂ ਸਾਰਿਆਂ ਨੂੰ ਇਸ ਗਲਤ ਗੱਲ ਦਾ ਨੋਟਿਸ ਜ਼ਰੂਰ ਲੈਣਾ ਚਾਹੀਦਾ ਹੈ। ਕਿਉਂਕਿ ਰਾਜਨੀਤੀ ਕਰਨੀ ਹੈ, ਮੁੱਦਿਆਂ ਦੀ ਕਰੋ, ਵਿਕਾਸ ਦੀਆਂ ਗੱਲਾਂ ਕਰੋ, ਤਰੱਕੀ ਦੀਆਂ ਗੱਲਾਂ ਕਰੋ, ਲੋਕਾਂ ਦੇ ਭਲੇ ਦੀਆਂ ਗੱਲਾਂ ਕਰੋ। ਮਾਰਨੇ ਭਾਵੇਂ ਝੂਠ ਹੀ ਨੇ, ਪਰ ਉਹ ਚੱਜ ਦੇ ਤਾਂ ਮਾਰ ਲਓ। ਇਸ ਪੱਧਰ ਤੇ ਜਾ ਕੇ ਝੂਠ ਬੋਲਣੇ ਜਿਹ 'ਚ ਨਫ਼ਰਤ ਝਲਕਦੀ ਹੋਵੇ, ਇਹ ਬਿਲਕੁਲ ਵੀ ਠੀਕ ਨਹੀਂ ਹੈ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ। ਬਹੁਤ।